ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪੰਜਾਬ ਦੇ ਸਮੁੱਚੇ ਲੋਕਾਂ ਨੂੰ ਬੇਨਤੀ ਕਰਦਾ ਕਿ ਐਤਕੀ ਝਾੜੂ ਨੂੰ ਵੋਟ ਪਾ ਕੇ ਤੁਸੀਂ ਆਪਣੀ ਵੋਟ ਖਰਾਬ ਕਰੋਗੇ, ਕਿਉਂਕਿ ਜਿਹੜੀ 2022 ਦੇ ਵਿੱਚ ਇਲੈਕਸ਼ਨ ਹੋਈ ਸੀ ਵਿਧਾਨ ਸਭਾ ਦੀ, ਇਹਨਾਂ ਦੀ ਸਰਕਾਰ ਬਣਾਈ ਹੈ, ਉਦੋਂ ਲੋਕਾਂ ਦੇ ਮਨ ਵਿੱਚ ਇਹ ਸੀ ਕਿ ਭਗਵੰਤ ਮਾਨ ਪੰਜਾਬ ਲਈ ਕੁਝ ਵਧੀਆ ਕਰੂ, ਤਾਂ ਲੋਕਾਂ ਨੇ ਬਦਲਾਅ ਲੈ ਕੇ ਆਂਦਾ। ਪਰ ਜੋ ਕੁਝ ਭਗਵੰਤ ਮਾਨ ਨੇ ਖੇਹ ਉਡਾਈ ਹੈ ਪੰਜਾਬ ਦੇ ਵਿੱਚ, ਤੇ ਉਹ ਤਕਰੀਬਨ ਤਕਰੀਬਨ ਲੋਕਾਂ ਦੇ ਸਾਹਮਣੇ ਆ ਗਿਆ ਕਿ ਕੋਈ ਬਦਲਾਅ ਨਹੀਂ ਆਇਆ। ਇਹ ਤਾਂ ਇੰਨੀ ਰਿਸ਼ਵਤ ਲੈ ਰਹੇ ਨੇ ਕਿ ਦੂਜੀਆਂ ਪਾਰਟੀਆਂ ਦਾ ਵੀ ਇਹਨਾਂ ਨੇ ਰਿਕਾਰਡ ਤੋੜਤਾ। ਤੇ ਹੁਣ ਜਦੋਂ ਪਿੰਡਾਂ ਦੇ ਵਿੱਚ ਇਹਨਾਂ ਦੇ ਲੀਡਰ ਜਾਂਦੇ ਨੇ, ਯਾਨੀ ਕਿ ਕੈਂਡੀਡੇਟ ਜਾਂਦੇ ਨੇ ਵੋਟਾਂ ਮੰਗਣ ਵਾਸਤੇ, ਉੱਥੇ ਸਭ ਤੋਂ ਪਹਿਲਾਂ ਬੀਬੀਆਂ ਜੁੱਤੀ ਲਾਹ ਕੇ ਸਾਹਮਣੇ ਆ ਜਾਂਦੀਆਂ ਨੇ। ਉਹ ਕਹਿੰਦੀਆਂ ਨੇ, ਕੱਢੋ ਹਜ਼ਾਰ ਹਜ਼ਾਰ ਰੁਪਈਆ ਸਾਡਾ, 26 ਮਹੀਨੇ ਹੋ ਗਏ, ਇੱਕ ਬੀਬੀ ਦਾ 26,000 ਬਣਦਾ। ਯਾਨੀ ਕਿ ਉੱਥੋਂ ਫਿਰ ਗੱਡੀਆਂ ਛੱਡ ਕੇ ਭੱਜਦੇ ਨੇ ਜਦੋਂ ਘੇਰਾ ਪੈ ਜਾਂਦਾ। ਤੇ ਕਈ ਵਾਰ ਤੇ ਜਿਹੜੇ ਸਿਕਿਉਰਿਟੀ ਵਾਲੇ ਹੁੰਦੇ ਨਾ, ਗਨਮੈਨ ਇਹਨਾਂ ਦੇ, ਉਹ ਸੜਕ ਤੇ ਖੜ੍ਹੇ ਰਹਿ ਜਾਂਦੇ ਨੇ, ਆਪ ਗੱਡੀਆਂ ਲੈ ਕੇ ਭੱਜ ਜਾਂਦੇ ਨੇ। ਯਾਨੀ ਕਿ ਆਹ ਕਰਤੂਤ ਹੈ ਇਹਨਾਂ ਦੇ ਬਦਲਾਅ ਦੀ। ਯਾਨੀ ਕਿ 2 ਕੁ ਸਾਲ ਦੇ ਵਿੱਚ ਹੀ ਜਲੂਸ ਨਿਕਲ ਗਿਆ ਇਹਨਾਂ ਦੀ ਸਰਕਾਰ ਦਾ। ਪਰ ਮੈਂ ਇਹ ਬੇਨਤੀ ਤਾਂ ਕਰਦਾ, ਜਿੱਥੇ ਭਗਵੰਤ ਮਾਨ ਨੇ ਕੋਈ ਵਧੀਆ ਕੰਮ ਕੀਤਾ, ਉਹਦੀ ਸ਼ਲਾਘਾ ਵੀ ਕੀਤੀ ਆਪਾਂ, ਇਹ ਨਹੀਂ ਗੱਲ ਹੈਗੀ, ਸਿਫਤ ਵੀ ਕੀਤੀ ਹੈ। ਪਰ ਸਭ ਤੋਂ ਵੱਡੀ ਜਿਹੜੀ ਘਿਨਾਉਣੀ ਕਰਤੂਤ ਹਰਕਤ ਇਹਨਾਂ ਨੇ ਲੋਕਾਂ ਦੇ ਸਾਹਮਣੇ ਕੀਤੀ, ਲੋਕਾਂ ਦੇ ਨਾਲ ਫਰਾਡ ਕੀਤਾ, ਉਹ ਪਤਾ ਕੀ ਹੈ? ਇਹ ਕਹਿੰਦੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਆਮ ਲੋਕਾਂ ਦੀ ਸਰਕਾਰ ਹੈ। ਤੇ ਇੱਕ ਉਦਾਹਰਨ ਇਹ ਦੇ ਰਿਹਾ ਕਿ ਇਹਨਾਂ ਨੂੰ ਲੋਕ ਸਭਾ ਦੀਆਂ ਇਲੈਕਸ਼ਨਾਂ ਲੜਨ ਵਾਸਤੇ 13 ਬੰਦੇ ਨਹੀਂ ਲੱਭੇ। ਪੰਜ ਤਾਂ ਜਿਹੜੇ ਇਹਨਾਂ ਨੇ ਮੰਤਰੀ ਨੇ ਉਹਨਾਂ ਦੀ ਬਲੀ ਦਿੱਤੀ ਹੈ, ਚਾਰ ਪੰਜ ਐਮਐਲਏ ਨੇ, ਦੋ ਚਾਰ ਇੱਧਰੋਂ ਉੱਧਰੋਂ ਆਏ ਨੇ। ਯਾਨੀ ਕਿ 92 ਜਿਹੜੇ ਨੇ, ਜਿਨ੍ਹਾਂ ਨੇ 92 ਐਮਐਲਏ ਬਣਾਏ ਸੀ, ਸਰਕਾਰ ਬਣਾਈ ਸੀ, ਤੇ ਉਹਨਾਂ ਝਾੜੂ ਵਾਲਿਆਂ ਨੂੰ ਹੁਣ 13 ਬੰਦੇ ਨਹੀਂ ਲੱਭੇ। ਯਾਨੀ ਕਿ ਜਿਹੜੇ ਦਰੀਆਂ ਦੁਰੀਆਂ ਝਾੜਨ ਵਾਲੇ ਸੀ ਵਿਚਾਰੇ, ਵਰਕਰ ਕੰਮ ਕਰਨ ਵਾਲੇ ਸੀ, ਉਹਨਾਂ ਨੂੰ ਇਹਨਾਂ ਨੇ ਨਕਾਰਿਆ, ਅੱਖੋਂ ਪਰੋਖੇ ਕੀਤਾ। ਤੇ ਇੰਨੀ ਕੁ ਫੁੱਟ ਵਰਕਰਾਂ ਦੇ ਵਿੱਚ ਪੈ ਗਈ, ਹੁਣ ਵਰਕਰ ਹੀ ਜੁੱਤੀਆਂ ਫੇਰ ਰਹੇ ਇਹਨਾਂ ਦੇ। ਭਗਵੰਤ ਮਾਨ ਨੂੰ ਥਾਂ ਥਾਂ ਤੇ ਘੇਰਿਆ ਜਾ ਰਿਹਾ। ਯਾਨੀ ਕਿ ਇਹ ਸਬੂਤ ਹੈ ਕਿ ਭਗਵੰਤ ਮਾਨ ਦੀ ਜਿਹੜੀ ਵੇਵ ਸੀ ਝਾੜੂ ਦੀ, ਉਹ ਖਤਮ ਹੋ ਗਈ ਹੈ। ਤੇ ਹੋਣੀ ਵੀ ਚਾਹੀਦੀ, ਜਦੋਂ ਤੁਸੀਂ ਕਮਿਟਮੈਂਟ ਐਡੇ ਵੱਡੇ ਕੀਤੇ ਤੇ ਤੁਸੀਂ ਉਹਨਾਂ ਕਮਿਟਮੈਂਟ ਤੇ ਖਰੇ ਨਹੀਂ ਉਤਰੇ, ਲੋਕਾਂ ਨਾਲ ਵਾਅਦੇ ਐਡੇ ਐਡੇ ਕੀਤੇ ਤੇ ਇੱਕ ਵੀ ਗੱਲ ਤੁਸੀਂ ਕਹਿ ਲਈਏ ਜਿਹੜੀ ਲੋਕਾਂ ਦੇ ਸਾਹਮਣੇ ਕਹੀ ਸੀ ਉਹ ਪੁਗਾਈ ਨਹੀਂ, ਇੱਕ ਵੀ ਆਪਣੇ ਕਹਿ ਲਈਏ ਜਿਹੜੀ ਕਮਿਟਮੈਂਟ ਕੀਤੀ ਸੀ ਉਹ ਤੇ ਪੂਰੇ ਨਹੀਂ ਉਤਰੇ। ਯਾਨੀ ਕਿ ਮੇਰਾ ਕਹਿਣ ਤੋਂ ਭਾਵ ਹੈ ਕਿ ਝਾੜੂ ਵਾਲਿਆਂ ਦੇ ਵੀ ਜਲੂਸ ਨਿਕਲਿਆ ਪਿਆ ਹੁਣ। ਆਹ ਖੁੱਡੀਆਂ ਜਿੱਥੇ ਵੀ ਜਾਂਦਾ ਵਿਚਾਰਾ, ਉੱਥੇ ਘੇਰ ਕੇ ਛਿੱਤਰ ਫੇਰਨਾ ਸ਼ੁਰੂ ਕਰ ਦਿੰਦੀਆਂ ਬੀਬੀਆਂ ਖਾਸ ਕਰਕੇ। ਮੈਂ ਤਾਂ ਬੇਨਤੀ ਕਰਦਾ, ਇਹਨਾਂ ਨੂੰ ਵੋਟ ਪਾ ਕੇ ਤੁਸੀਂ ਵੋਟ ਖਰਾਬ ਹੀ ਕਰੋਗੇ, ਨਾ ਪਾਇਓ ਭਰਾਵੋ, ਫਾਇਦਾ ਕੋਈ ਨਹੀਂ। ਇਹਨਾਂ ਦਾ ਇੱਕ ਵੀ ਬੰਦਾ ਮੈਨੂੰ ਲੱਗਦਾ ਵੀ ਜਿੱਤਣਾ ਨਹੀਂ। ਮੁਕਾਬਲੇ ਵਿੱਚ ਤਾਂ ਕਿਤੇ ਨਾ ਕਿਤੇ ਹੈਗੇ ਆ, ਪਰ ਜਿਹੜੀ ਜਿੱਤਣ ਦੀ ਆਸ ਹੈ ਉਹ ਬਹੁਤ ਘੱਟ ਹੈ, ਕਿਉਂਕਿ ਮੁਕਾਬਲੇ ਵਿੱਚ ਤਾਂ ਇਹ ਹੁੰਦਾ ਨਾ ਵੀ ਪਹਿਲੇ ਨੰਬਰ 'ਤੇ ਬੰਦਾ ਕਿਹੜਾ, ਦੂਜੇ ਨੰਬਰ 'ਤੇ ਬੰਦਾ ਕਿਹੜਾ, ਇਹੀ ਹੁੰਦਾ ਮੁਕਾਬਲੇ ਵਿੱਚ। ਪਰ ਇਹ ਜ਼ਰੂਰੀ ਨਹੀਂ ਹੁੰਦਾ ਜਿਹੜਾ ਬੰਦਾ ਮੁਕਾਬਲੇ 'ਚ ਜਿੱਤ ਜਾਊਗਾ। ਅਤੇ ਮੇਰਾ ਕਹਿਣ ਤੋਂ ਮਤਲਬ ਇਹ ਹੈ ਵੀ ਇਹਨਾਂ ਨੂੰ ਵੋਟ ਪਾ ਕੇ ਵੀ ਝਾੜੂ ਵਾਲਿਆਂ ਨੂੰ ਐਵੇਂ ਵੋਟ ਨਾ ਖਰਾਬ ਕਰਿਓ। ਅਤੇ ਐਤਕੀ ਜਿਹੜੀ ਸੈਂਟਰ ਵਿੱਚ ਸਰਕਾਰ ਹੈ ਉਹ ਕਾਂਗਰਸ ਦੀ ਆ ਰਹੀ ਹੈ, ਅਤੇ ਸਾਨੂੰ ਲੋੜ ਹੈ ਕਿ ਪੰਜਾਬ ਦੇ ਵਿੱਚੋਂ ਵੱਧ ਤੋਂ ਵੱਧ ਸਹਿਯੋਗ ਦਈਏ, ਸਾਡੇ ਦੋ ਚਾਰ ਮੰਤਰੀ ਪੰਜਾਬ ਦੇ ਵਿੱਚੋਂ ਬਣਨ, ਇਹ ਜ਼ਰੂਰੀ ਹੈ ਤਾਂ ਕਿ ਜਿਹੜੇ ਰੁਕੇ ਹੋਏ ਕੰਮ ਨੇ ਉਹ ਹੋ ਜਾਣ। ਅਤੇ ਨਹੀਂ ਤਾਂ ਫਿਰ ਜਿਹੜਾ ਪਹਿਲਾਂ ਬਦਲਾਅ 2 ਸਾਲ ਪਹਿਲਾਂ ਲੈ ਕੇ ਆਏ ਹੋ, ਉਹ ਕੇਵਲ ਬਦਲਾਅ ਬਦਲਾਅ ਹੀ ਹੈ। ਭਗਵੰਤ ਮਾਨ ਹੁਣ ਵੀ ਚੁਟਕਲੇ ਛੱਡੀ ਜਾਂਦਾ, ਹੁਣ ਵੀ ਕਿੱਕਲੀ ਕਲੀਰ ਦੀ ਪੱਗ ਮੇਰੇ ਵੀਰ ਦੀ, ਆਹ ਚੀਜ਼ ਜਿਹੜੀ ਪਹਿਲਾਂ ਕੀ ਹੁਣ ਵੀ ਕਰੀ ਜਾਂਦਾ ਇਹ। ਅਤੇ ਇਹ ਚੁਟਕਲੇ ਸੀ, ਇਹਦੇ ਵਿੱਚ ਕੋਈ ਬਹੁਤੀ ਵੱਡੀ ਗੱਲ ਨਹੀਂ ਸੀ। ਮੈਂ ਤਾਂ ਬੇਨਤੀ ਕੀਤੀ ਹੈ, ਇਹਨਾਂ ਨੂੰ ਵੋਟ ਪਾ ਕੇ ਐਵੇਂ ਵੋਟ ਹੀ ਖਰਾਬ ਕਰੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।